ਕਹਿੰਦੇ ਨੇ ਸੱਚਾ ਫੈਨ ਉਹੀ ਹੁੰਦਾ ਹੈ ਜੋ ਆਪਣੇ ਫੇਵਰਿਟ ਆਰਟਿਸਟ ਤੋਂ ਆਪਣਾ ਮਨਪਸੰਦ ਗੀਤ ਸੁਣਨ ਦੀ ਫਰਮਾਇਸ਼ ਕਰੇ, ਤੇ ਜਦੋਂ ਆਰਟਿਸਟ ਉਹੀ ਗੀਤ ਲਾਈਵ ਗਾ ਦਵੇ ਤਾਂ ਉਹ ਲਹਿਜਾ ਹੀ ਕੁਝ ਹੋਰ ਹੁੰਦਾ ਹੈ। ਇਸੇ ਤਰ੍ਹਾਂ ਦਾ ਮੰਜ਼ਰ ਵੇਖਣ ਨੂੰ ਮਿਲਿਆ Mahi Sharma ਦੇ ਨਾਲ, ਜਦੋਂ ਉਹਨਾਂ ਨੇ Deepak Dhillon ਤੋਂ ਕੋਲੋਂ ਫਰਮਾਇਸ਼ ਕੀਤੀ ਉਹਨਾਂ ਦੇ ਫੇਵਰਿਟ ਗੀਤ ਮਣਕੇ ਟੁੱਟਦੇ ਜਾਂਦੇ ਦੀ, ਤੇ Deepak Dhillon ਨੇ ਵੀ ਬਿਲਕੁਲ ਲਾਈਵ ਇਹ ਗੀਤ ਗਾ ਦਿੱਤਾ, ਉਹ ਵੀ ਉਸੇ ਨਜ਼ਾਕਤ ਤੇ ਸੋਲਫੁਲ ਅੰਦਾਜ਼ ਦੇ ਨਾਲ, ਜਿਸ ਕਰਕੇ ਇਹ ਗੀਤ ਦਿਲਾਂ 'ਚ ਵਸਿਆ ਹੋਇਆ ਹੈ। Mahi Sharma ਵੀ ਇਸ ਗੀਤ ਨੂੰ ਦਿਲੋਂ ਇੰਜੋਏ ਕਰਦੇ ਹੋਏ ਨਜ਼ਰ ਆ ਰਹੇ ਸੀ। ਉਹਨਾਂ ਦੇ ਚਿਹਰੇ ਦੀ ਮੁਸਕਾਨ ਤੇ ਅੱਖਾਂ ਦੀ ਚਮਕ ਸਾਬਤ ਕਰ ਰਹੀ ਸੀ ਕਿ ਇਹ ਮਮਤਾ ਉਹਨਾਂ ਲਈ ਕਿੰਨੀ ਖਾਸ ਸੀ। Mahi Sharma Deepak Dhillon ਦੀ ਆਵਾਜ਼ 'ਚ ਰਮ ਗਈ ਤੇ ਵਾਈਬ ਇੱਕਦਮ ਮੈਜੀਕਲ ਹੋ ਗਈ। ਇਹ ਲਾਈਵ ਮੂਮੈਂਟ ਸਾਬਤ ਕਰ ਗਿਆ ਕਿ ਜਦ ਫੈਨਸ ਤੇ ਆਰਟਿਸਟ ਇੱਕ ਰੇਸ਼ਾ ਬਣਾਉਂਦੇ ਨੇ, ਉਸ ਦੇ ਵਿਚਕਾਰ ਇਮੋਸ਼ਨ, ਰਿਸਪੈਕਟ ਤੇ ਮਿਊਜ਼ਿਕ ਦੀ ਖਾਸ ਕਨੈਕਸ਼ਨ ਹੁੰਦੀ ਹੈ। ਤੇ ਜੇ ਤੁਸੀਂ ਵੀ ਅਜੇ ਤੱਕ ਇਹ ਖੂਬਸੂਰਤ ਮੰਜ਼ਰ ਨਹੀਂ ਵੇਖਿਆ ਤਾਂ ਇੱਕ ਵਾਰ ਸਾਡੇ ਚੈਨਲ ਤੇ ਜ਼ਰੂਰ ਦੇਖੋ।
ਹਾਂਜੀ, ਮਾਹੀ ਦੀ ਫਰਮਾਇਸ਼ ਤੇ ਗੀਤ ਮਣਕੇ ਟੁੱਟਦੇ ਜਾਂਦੇ ਆ। ਤੇਰੀ ਸੱਜਣਾ ਪਿਆਰ ਨਿਸ਼ਾਨੀ ਵੇ ਗਲ ਦੀ ਗਾਨੀ ਦੇ ਮਣਕੇ ਟੁੱਟਦੇ ਜਾਂਦੇ ਆ। ਜਿਹਦੇ ਕੋਲ ਨਹੀਂ ਦਿਲ ਜਾਨੀ ਵੇ ਕੀ ਜ਼ਿੰਦਗਾਨੀ ਸੋਚ ਸਾਹ ਰੁਕਦੇ ਜਾਂਦੇ ਆ। ਤੇਰੀ ਸੱਜਣਾ ਪਿਆਰ ਨਿਸ਼ਾਨੀ ਵੇ ਗਲ ਦੀ ਗਾਨੀ ਦੇ ਮਣਕੇ ਟੁੱਟਦੇ ਜਾਂਦੇ ਆ, ਮਣਕੇ ਟੁੱਟਦੇ ਜਾਂਦੇ ਆ, ਮਣਕੇ ਟੁੱਟਦੇ ਜਾਂਦੇ ਆ।
ਕੀ ਬਾਤ ਹੈ।
ਕਹਿੰਦੇ ਨੇ ਸੱਚਾ ਫੈਨ ਉਹੀ ਹੁੰਦਾ ਹੈ ਜੋ ਆਪਣੇ ਫੇਵਰਿਟ ਆਰਟਿਸਟ ਤੋਂ ਆਪਣਾ ਮਨਪਸੰਦ ਗੀਤ ਸੁਣਨ ਦੀ ਫਰਮਾਇਸ਼ ਕਰੇ, ਤੇ ਜਦੋਂ ਆਰਟਿਸਟ ਉਹੀ ਗੀਤ ਲਾਈਵ ਗਾ ਦਵੇ ਤਾਂ ਉਹ ਲਹਿਜਾ ਹੀ ਕੁਝ ਹੋਰ ਹੁੰਦਾ ਹੈ। ਇਸੇ ਤਰ੍ਹਾਂ ਦਾ ਮੰਜ਼ਰ ਵੇਖਣ ਨੂੰ ਮਿਲਿਆ Mahi Sharma ਦੇ ਨਾਲ, ਜਦੋਂ ਉਹਨਾਂ ਨੇ Deepak Dhillon ਤੋਂ ਕੋਲੋਂ ਫਰਮਾਇਸ਼ ਕੀਤੀ ਉਹਨਾਂ ਦੇ ਫੇਵਰਿਟ ਗੀਤ ਮਣਕੇ ਟੁੱਟਦੇ ਜਾਂਦੇ ਦੀ, ਤੇ Deepak Dhillon ਨੇ ਵੀ ਬਿਲਕੁਲ ਲਾਈਵ ਇਹ ਗੀਤ ਗਾ ਦਿੱਤਾ, ਉਹ ਵੀ ਉਸੇ ਨਜ਼ਾਕਤ ਤੇ ਸੋਲਫੁਲ ਅੰਦਾਜ਼ ਦੇ ਨਾਲ, ਜਿਸ ਕਰਕੇ ਇਹ ਗੀਤ ਦਿਲਾਂ 'ਚ ਵਸਿਆ ਹੋਇਆ ਹੈ। Mahi Sharma ਵੀ ਇਸ ਗੀਤ ਨੂੰ ਦਿਲੋਂ ਇੰਜੋਏ ਕਰਦੇ ਹੋਏ ਨਜ਼ਰ ਆ ਰਹੇ ਸੀ। ਉਹਨਾਂ ਦੇ ਚਿਹਰੇ ਦੀ ਮੁਸਕਾਨ ਤੇ ਅੱਖਾਂ ਦੀ ਚਮਕ ਸਾਬਤ ਕਰ ਰਹੀ ਸੀ ਕਿ ਇਹ ਮਮਤਾ ਉਹਨਾਂ ਲਈ ਕਿੰਨੀ ਖਾਸ ਸੀ। Mahi Sharma Deepak Dhillon ਦੀ ਆਵਾਜ਼ 'ਚ ਰਮ ਗਈ ਤੇ ਵਾਈਬ ਇੱਕਦਮ ਮੈਜੀਕਲ ਹੋ ਗਈ। ਇਹ ਲਾਈਵ ਮੂਮੈਂਟ ਸਾਬਤ ਕਰ ਗਿਆ ਕਿ ਜਦ ਫੈਨਸ ਤੇ ਆਰਟਿਸਟ ਇੱਕ ਰੇਸ਼ਾ ਬਣਾਉਂਦੇ ਨੇ, ਉਸ ਦੇ ਵਿਚਕਾਰ ਇਮੋਸ਼ਨ, ਰਿਸਪੈਕਟ ਤੇ ਮਿਊਜ਼ਿਕ ਦੀ ਖਾਸ ਕਨੈਕਸ਼ਨ ਹੁੰਦੀ ਹੈ। ਤੇ ਜੇ ਤੁਸੀਂ ਵੀ ਅਜੇ ਤੱਕ ਇਹ ਖੂਬਸੂਰਤ ਮੰਜ਼ਰ ਨਹੀਂ ਵੇਖਿਆ ਤਾਂ ਇੱਕ ਵਾਰ ਸਾਡੇ ਚੈਨਲ ਤੇ ਜ਼ਰੂਰ ਦੇਖੋ।
ਹਾਂਜੀ, ਮਾਹੀ ਦੀ ਫਰਮਾਇਸ਼ ਤੇ ਗੀਤ ਮਣਕੇ ਟੁੱਟਦੇ ਜਾਂਦੇ ਆ। ਤੇਰੀ ਸੱਜਣਾ ਪਿਆਰ ਨਿਸ਼ਾਨੀ ਵੇ ਗਲ ਦੀ ਗਾਨੀ ਦੇ ਮਣਕੇ ਟੁੱਟਦੇ ਜਾਂਦੇ ਆ।
ਜਿਹਦੇ ਕੋਲ ਨਹੀਂ ਦਿਲ ਜਾਨੀ ਵੇ ਕੀ ਜ਼ਿੰਦਗਾਨੀ, ਸੋਚ ਸਾਹ ਰੁਕਦੇ ਜਾਂਦੇ ਆ। ਤੇਰੀ ਸੱਜਣਾ ਪਿਆਰ ਨਿਸ਼ਾਨੀ ਵੇ ਗਲ ਦੀ ਗਾਨੀ ਦੇ ਮਣਕੇ ਟੁੱਟਦੇ ਜਾਂਦੇ ਆ, ਮਣਕੇ ਟੁੱਟਦੇ ਜਾਂਦੇ ਆ, ਮਣਕੇ ਟੁੱਟਦੇ ਜਾਂਦੇ ਆ।
ਕੀ ਬਾਤ ਹੈ।